ਮੇਰੇ ਨਾਲ ਤਾਂ ਨਹੀਂ ਫਟ ਆ ਸਾਡੇ ਵੀਰ ਤੇ ਛੱਟਾਂ ਲੱਗੀਆਂ ਜੀ ਸਰ ਤੇ ਬਹੁਤ ਜ਼ਿਆਦੀ ਛੱਟ ਲੱਗੀ ਆ ਪਰਾਂ ਪਰਾਂ ਆ ਦੇਖੋ ਜੀ ਆ ਸਾਡੇ ਫੌਜੀ ਸਾਹਿਬ ਹਾਏ ਇਹਨਾਂ ਤੇ ਬਹੁਤ ਜ਼ਿਆਦੀਆਂ ਛੱਟਾਂ ਲੱਗੀਆਂ ਜੀ ਉਹ ਇਹਨਾਂ ਨੇ ਨੰਗੀਆਂ ਕਿਰਪਾਨਾਂ ਮਾਰੀਆਂ ਗੱਡਾ ਕਰਦੀ ਜੀ Love man.

ਆਈ ਟੂਲ ਬੁਲਾਏ ਤੇ ਡਿਊਟੀ ਕਰਦੇ ਆਂ ਆਈ ਪੀਐਫ ਹੰਡ ਬਾਰੇ ਲਿਵਰਕੋਰਟ ਚ ਰਿਪੋਰਟ ਦਿੱਤੀ ਆਈ ਮੁੜ ਕੇ ਲੈ ਉਹਨਾਂ ਨੇ ਮੈਨੂੰ ਜਿਹੜਾ ਆਰਕੇ ਚੌਧਰੀਆ ਕੰਪਨੀ ਮਾਲਕ ਉਹਨਾਂ ਨੇ ਮੈਨੂੰ ਟਰਮੀਨਟ ਕਰਤਾ ਕੁਛ ਮੁੰਡੇ ਸਾਡੇ ਹੋਰ ਵੀ ਸਟਾਰਟ ਟਰਮੀਨਟ ਕਰਤੇ ਤੇ ਅਸੀਂ ਆਪਣਾ ਧਰਨਾ ਲਾਇਆ ਨਾ ਕਿ ਹੈ ਕਿ ਇਹ ਟੂਲ ਬੰਦ ਕੀਤਾ ਸੀ ਸ਼ਾਂਤ ਮਈ ਨਾ ਇੱਕਰ ਨਾਲ ਆਇਆ ਜੀ ਜਿਨ੍ਹਾਂ ਬੰਦੇ ਨੇ ਸਾਡੇ ਤੇ ਹਮਲਾ ਕੀਤਾ ਵਾ ਉਹ ਹੈਗੇ ਜੀ ਹਰਜਿੰਦਰ ਸਿੰਘ ਗੌਰਪ੍ਰੀਤ ਸਿੰਘ ਗਦਲੀ ਜਿਹੜਾ ਹਰਜਿੰਦਰ ਸਿੰਘ ਮੱਤੇਵਾਲ ਦਾ ਗੌਰਪ੍ਰੀਤ ਸਿੰਘ ਗਦਲੀ ਨਿਰਪੈ ਉਹ ਪਿੰਡਰ ਇੱਥੋਂ ਦੇ ਕਿੱਥੇ ਰਹਿੰਦੇ ਨੇ ਤੇ ਕੀ ਕੰਮ ਕਰਦੇ ਨੇ ਇਹ ਸਾਰੇ ਟੂਲ ਤੇ ਹੀ ਸਰੇ ਅੱਛਾ ਇਹ ਮੈਨੇਜਰ ਬਣਾਏ ਆ ਅੱਛਾ ਇਹ ਕੋਈ ਮੈਨੇਜਰ ਬਣਾਇਆ ਕੋਈ ਕੋਕਟ

ਦੇ ਆਪਣਾ ਗੁਰਮੀਲ ਸਿੰਘ ਦੇ ਜਾ ਸੱਟ ਲੱਗੀ ਆ ਲਾਡੀ ਦੇ ਵੀ ਜਾ ਸੱਟਾਂ ਲੱਗੀਆਂ ਹਾਂਜੀ ਮੰਗੀ ਕੀ ਕਰਦੇ ਰੋ ਭਾਈ ਮੰਗੇ ਹੀ ਕਿਹਨੇ ਕਾਨੂੰਨ ਤੇ ਕਿਹਨੇ ਸਾਨੂੰ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਕੀਤੀ ਜਾਵੇ ਕੋਈ ਤਾਂ ਗੱਲ ਲੱਗਦਾ ਨਹੀਂ ਆਪਣਾ ਹੱਕ ਮੰਗਣ ਵਾਸਤੇ ਸਾਨੂੰ ਗਿਆਨ ਮਿਖਾਣਾ ਦੇ ਆਪਣਾ ਹੱਕ ਮੰਗਣ ਵਾਸਤੇ ਤੇ ਸੀ ਇਹ ਤਨ ਲਾਇਆ ਸੀ ਸ਼ੰਤਮਈ ਵੀ ਸਾਡਾ ਜਿਹੜਾ ਹੱਕ ਵਾ ਸਾਡੀਆਂ ਤਨਖਾਹਾਂ ਵਾਂ ਟੂਲ ਵਾਲਾ ਗੁੰਡਾਗਰਦੀ ਕਰਕੇ ਇਹਨਾਂ ਨੇ ਸਾਡੇ ਤੇ ਨਿਜਰ ਪਰ ਟੂਲ ਪੁਲਾਜਾ ਪੁਲਿਸ ਵਾਲਾ ਕੀ ਕਰ ਰਹੀ ਸੀ ਪੁਲਿਸ ਵਾਲੋ ਕੋਈ ਤੇ ਕਾਰਵਾਈ ਨਹੀਂ ਕੀਤੀ ਗਏ ਅੱਡੇ ਤੇ ਪੁਲਿਸ ਵਾਲੇ ਨਹੀਂ ਹੰਦਪਕੇ ਮਾਰਦੇ ਹੀ ਐਸਐਚਓ ਦਬਕੇ ਮਾਰਦਾ ਸੀ ਤੈਨੂੰ ਚੁੱਕ ਕੇ ਲੈ ਜਾਗੇ ਤੇ ਤੇ ਪਰਚਾ ਕਰਦਾਂਗੇ ਅਸੀਂ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਹੁਣ ਮੰਗ ਕਰਦੇ ਆ ਯੂ ਨੇ ਬਣਦੀ ਕਾਨੂੰਨੀ ਕਾਰਵਾਈ ਕਰਦੇ ਉਹਨਾਂ ਦੇ ਕੀਤੀ ਜਾਵੇ ਬੰਦਿਆਂ ਤੇ ਸਾਨੂੰ ਸਾਡਾ ਫੈਸਲਾ ਕੀਤਾ ਜਾਵੇ ਜੀ ਸਰ ਕੀ ਮਾਮਲਾ ਜਿਹੜਾ ਟੂਲ ਤੇ ਰੱਤ ਤਕਰਾਰਾ ਹੋਇਆ ਇਹਨਾਂ ਦੋਨਾਂ ਦਾ ਜੀ ਕੋਈ ਆਪਸੀ ਤਤਕਾਰ ਹੋ ਗਿਆ ਟਰੂਲ ਪਲਾਜੇ ਦੇ ਮੁਲਾਜ਼ਮ ਇਹ ਆ ਉਹ ਵੀ ਟਰੂਲ ਪਲਾਜੇ ਦੇ ਮੁਲਾਜ਼ਮ ਆ ਤੇ ਦੋਨਾਂ ਦੇ ਵਿੱਚ ਝੜਪ ਹੋ ਗਈ ਹੈ ਇੱਥੇ ਦਾਖਲ ਹੈ ਅੱਗੇ ਪੁਲਿਸ ਇੱਕ ਪਾਸੇ ਮਕਦਮਾ ਦਰਜ ਹੋ ਗਿਆ ਜੀ ਦੂਸਰੇ ਪਾਸੇ ਜੇ ਇਹਨਾਂ ਦੇ ਜੋ ਵੀ ਛੱਟਾ ਵੇਖ ਕੇ ਦੋਨਾਂ ਪਾਸੇ ਕੁਆਲਟੀ ਦੇ ਤਰ੍ਹਾਂ ਅਸਾ ਕਲ ਕੇ ਦੋਨਾਂ ਪਾਸੇ